ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ 'ਤੇ ਤੁਹਾਡਾ ਸਵਾਗਤ ਹੈ ਸਾਡੇ 'ਚ। ਤੇ ਅੱਜ ਆਪਾਂ ਚੱਲੇ ਆਂ ਗੁਰਦੁਆਰਾ ਸਾਹਿਬ। ਕੰਮ ਆਪਾਂ ਸਾਰਾ ਦਿੱਤਾ ਨਿਬੇੜ, ਕੱਪੜੇ ਜਿਹੜੇ ਹੈਗੇ ਸੀ ਉਹ ਵੀ ਧੋਤੇ ਆ ਮਸ਼ੀਨ ਕਰਕੇ ਅੰਦਰ। ਤਾਂ ਆਪਾਂ ਚੱਲੇ ਆਂ ਗੁਰਦੁਆਰਾ ਸਾਹਿਬ, ਉੱਥੋਂ ਵੀ ਬਲੌਗ ਬਣਾ ਕੇ ਲਿਆਵਾਂਗੇ। ਮਨਪ੍ਰੀਤ ਘਰੇ ਆ, ਉਹਦੀ ਰੋਟੀ ਦਿੱਤੀ ਆ ਬਣਾ। ਤੇ ਹੁਣ ਆਪਾਂ ਚੱਲਦੇ ਆਂ ਗੁਰਦੁਆਰੇ, ਉੱਥੋਂ ਵੀ ਬਣਾ ਕੇ ਲਿਆਵਾਂਗੇ।
ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ। ਆ ਗਏ ਗੁਰਦੁਆਰਾ ਸਾਹਿਬ।
ਲੈ ਜੱਸੀ, ਸਾਰੀਆਂ ਧੋ ਲਿਆ ਮਾੜੀਆਂ।
ਜੀ ਆਪਾਂ ਧਰ ਲਈ ਚਾਹ, ਚਾਹ ਪੀ ਕੇ ਤੇ ਆਹ ਸਾਰਾ ਖਲਾਰਾ ਚੱਕੀ ਆਪਾਂ ਆ ਗਏ ਸੀ ਘਰੇ। ਤੇ ਹੁਣ ਸਿਰ ਦੁਖਦਾ ਪਿਆ ਸੀ ਤੇ ਮੰਮੀ ਕਹਿੰਦੀ ਚੱਲ ਚਾਹ ਧਰ ਲਾ, ਚਾਹ ਪੀ ਕੇ ਫਿਰ ਲੱਗਦੇ ਹਾਂ। ਗਰਮ ਪਾਣੀ ਨਾਲ ਹੱਥ ਹੋ ਗਏ ਸੀ ਖਰਾਬ ਤੇ ਠੰਡ ਦਾ ਕਾਰਨ ਵੀ। ਤੇ ਹੁਣ ਆਪਾਂ ਦੇ ਅੱਜ ਹੱਥਾਂ ਦੀ ਸਫਾਈ ਕਰਦੇ ਹਾਂ। ਠੰਡੇ ਪਾਣੀ 'ਚ ਪਾਉਂਦੇ ਹਾਂ 1 ਚਮਚ ਬੇਕਿੰਗ ਪਾਊਡਰ ਔਰ 1 ਚਮਚ ਨਮਕ ਔਰ ਨਿੰਬੂ। ਇਹਦੇ 'ਚ ਪਾਉਂਦੇ ਹਾਂ ਆਪਾਂ 1 ਚਮਚ ਬੇਕਿੰਗ ਪਾਊਡਰ, ਇੱਕ ਨਹੀਂ, ਅੱਧਾ ਕੁ ਪਾਵਾਂਗੇ ਇੰਨਾ ਕੁ। ਔਰ ਨਮਕ। ਔਰ ਨਿੰਬੂ। ਹਾਂਜੀ, ਇਹ ਐਵੇਂ ਸੁੱਟਣਾ ਇਹਦੇ ਵਿੱਚ।
ਹੁਣ ਥੋੜ੍ਹਾ ਥੋੜ੍ਹਾ ਪਾਵਾਂਗੇ ਆਪਾਂ ਗਰਮ ਪਾਣੀ। ਪਹਿਲਾਂ ਠੰਡਾ ਪਾਇਆ ਸੀ, ਹੁਣ ਗਰਮ ਪਾਣੀ ਪਾਉਣਾ। ਹੁਣ ਇਹਨਾਂ ਵਿੱਚ ਆਪਾਂ 5-7 ਮਿੰਟ ਹੱਥ ਡੁਬੋ ਕੇ ਰੱਖਾਂਗੇ। ਲਓ ਜੀ ਮੰਮੀ, 5-7 ਮਿੰਟ ਇਹਦੇ ਵਿੱਚ ਹੀ ਰੱਖਿਓ ਹੱਥ। ਕੋਸਾ ਕੋਸਾ ਦੋਨੇ ਹੱਥ।
ਜ਼ਿਆਦਾ ਗਰਮ ਤਾਂ ਨਹੀਂ?
ਨਾ ਨਾ।
ਮੇਰੇ ਹੱਥਾਂ ਦਾ ਹਾਲ।
ਹਾਂ, ਗਰਮ ਠੰਡ ਕਰਕੇ ਹੋ ਜਾਂਦਾ। ਨਹੀਂ, ਜ਼ਿਆਦਾ ਨਹੀਂ ਗਾ। ਹਾਂ, ਐਵੇਂ ਰੱਖੋ। 5-10 ਮਿੰਟ ਇਹਦੇ ਵਿੱਚ ਦੋਨੇ ਹੱਥ ਰੱਖ ਲਿਓ, ਫਿਰ ਇਹਦੇ ਨਾਲ ਐਵੇਂ ਮਸਾਜ ਜਿਹੀ ਕਰ ਲਿਓ। ਮੰਮੀ ਧਰਦੀ ਪਈ ਚਾਵਲ ਹੁਣ, ਔਰ ਮੈਂ ਥੋੜ੍ਹੀ ਜਿਹੀ ਸਫਾਈ ਕੀਤੀ, ਬਾਕੀ ਥੋੜ੍ਹੀ ਜਿਹੀ ਬਸ ਬਰਤਨ ਸਾਫ਼ ਕਰਨੇ ਰਹਿ ਗਏ।
ਮਨਪ੍ਰੀਤ ਕਹਿੰਦਾ ਚਾਵਲ ਬਣਾ ਕੇ ਦਿਓ।
ਅਗਰ ਮੰਮੀ ਨੂੰ ਅਸੀਂ ਕਹਿ ਦਿੰਦੇ ਆ ਨਾ, "ਮੰਮੀ ਚੌਲ ਬਣਾ ਕੇ ਦਿਓ," ਤਾਂ ਮੰਮੀ ਨੇ ਕਹਿਣਾ ਸੀ, "ਮੈਂ ਥੱਕੀ ਆਈ ਹਾਂ, ਮੈਂ ਨਹੀਂ ਬਣਾਣੇ, ਆਪ ਬਣਾ ਲਓ।" ਹੁਣ ਆਪਦੇ ਮੁੰਡੇ ਨੇ ਕਿਹਾ ਤੇ ਹੁਣ ਤਾਂ ਬਣਾਉਂਦੀ ਪਈ ਮੰਮੀ।
ਉਦੋਂ ਤੁਸੀਂ
ਇਹ ਸੱਚ ਹੈ, ਇਹ ਸੱਚ ਹੈ, ਇਹ ਸੱਚ ਹੈ। ਉਹ ਡੈਡੀ ਨੂੰ ਬਣਾ ਕੇ ਦਿੱਤੇ ਸੀ ਕਿਉਂਕਿ ਡੈਡੀ ਨੂੰ ਭੁੱਖ ਲੱਗੀ ਸੀ।
ਮੈਂ ਤਾਂ ਡੈਡੀ ਸਾਰਿਆਂ ਲਈ ਕਰਦੀ ਆ।
ਇਹ ਗਲਤ ਹੈ। ਆਈ ਮੈਂ ਹੁਣੇ ਆਣ ਕੇ ਕਹਿ ਦਿੰਦੀ ਨਾ, "ਮੰਮੀ ਮੈਨੂੰ ਭੁੱਖ ਲੱਗੀ, ਚੌਲ ਬਣਾ ਦਿਓ," ਤੇ ਮੰਮੀ ਨੇ ਕਹਿਣਾ ਸੀ, "ਆਪਣੇ ਬਣਾ ਲਓ, ਮੈਂ ਥੱਕੀ ਆਈ ਹਾਂ, ਨਾਲੇ ਪਤਾ ਹੈ ਤੁਹਾਨੂੰ।" ਮਨਪ੍ਰੀਤ ਨੂੰ ਨਹੀਂ ਮਨਾ ਕੀਤਾ ਮੰਮੀ ਨੇ। ਇਹ ਸੱਚ ਹੈ।
ਹੱਥ ਸਾਫ਼ ਕੀਤੇ ਆ।
ਮੈਂ ਕੀਤੇ ਆ, ਦੇਖੋ, ਪਹਿਲਾਂ ਤੁਹਾਨੂੰ ਦਿਖਾਇਆ ਸੀ, ਉਦੋਂ ਦੇਖ ਲਓ ਤੇ ਹੁਣ ਦਿਖਾਇਆ, ਹੁਣ ਦੇਖ ਲਓ ਕਿੰਨੇ ਸਾਫ਼ ਹੋ ਗਏ। ਹੁਣ ਨੇਲ ਪੋਲਿਸ਼ ਲਾਣੀ ਹੈ, ਨੇਲ ਪੋਲਿਸ਼ ਲਾਵਾਂਗੇ ਹੁਣ। ਮੈਂ ਕੱਲ੍ਹ ਮੰਮੀ ਦਾ ਫੇਸ ਵੀ ਸਾਫ਼ ਕੀਤਾ ਸੀ, ਸਾਫ਼ ਸਾਫ਼ ਹੈ। ਤੇ ਹੁਣ ਅਸੀਂ ਆਪ ਆਪਦੇ ਹੱਥ ਪੈਰ ਦੀ ਸਫਾਈ ਕਰ ਲਈ ਹੈ ਤੇ ਹੁਣ ਅਸੀਂ ਕਿਚਨ ਦੀ ਸਫਾਈ ਕਰੀਏ।
ਉਹ ਤਾਂ ਬੈਠੇ ਸੀਗੇ, ਮੈਂ ਕਿਹਾ ਚੱਲ।
ਆ ਨਾ ਸਿਆਲਾਂ ਚ ਆਣ ਕੇ ਹੱਥ ਕਾਲੇ ਹੋ ਜਾਂਦੇ ਨੇ, ਹੱਥ ਹੁਣ ਸਾਫ਼ ਕੀਤੇ ਨੇ।
ਬੈਠੇ ਸੀਗੇ, ਮੈਂ ਕਿਹਾ ਹੋਰ ਭੈੜੇ ਜਿਹੇ ਲੱਗਦੇ ਸੀ, ਮੈਂ ਕਿਹਾ ਹੱਥ ਪੈਰ ਸਾਫ਼ ਕਰ ਲਈਏ।
ਹੁਣ ਚਾਵਲ ਬਣਾ ਲਈਏ ਮੰਮੀ, ਨਾਲ ਚਾਹ ਵੀ ਬਣਾ ਹੀ ਲਓ।
ਹਾਏ ਸੁੱਖਾ।
3 ਵੱਜ ਗਏ।
ਨਹੀਂ।
3 ਵੱਜ ਗਏ ਤੇ ਮੈਂ ਰਸੋਈ ਸਾਫ਼ ਕਰ ਲਵਾਂ।
ਮਨਪ੍ਰੀਤ ਜਾਣ ਕੇ ਰੌਲਾ ਪਾਉਂਦਾ ਆ ਚਾਹ ਦਾ। ਰੋਟੀ ਬਣੀ ਪਈ ਹੈ, ਰੋਟੀ ਨਹੀਂ ਖਾਧੀ, ਚਾਹ ਬਣਾ ਕੇ ਦੇ। ਫਿਰ ਮੈਨੂੰ ਇਹ ਗੁੱਸਾ ਚੜਾਉਂਦਾ ਵੀ ਤੂੰ ਰੋਟੀ ਖਾ ਲਾ।
ਡੈਡੀ ਹਜੇ ਕਿੱਥੇ ਪਹੁੰਚੇ ਨੇ? ਰਸਤੇ 'ਚ ਹੀ ਹੈ ਹਜੇ ਤਾਂ।
ਪਤਾ ਨਹੀਂ ਕਿਹੜੇ ਪਿੰਡ ਦਾ ਨਾਮ ਹੈ।
ਫੁੱਲ ਵੀਡੀਓ ਬਣਾ ਬਣਾ ਕੇ ਭੇਜੇ ਨੇ, ਐਵੇਂ ਕਰਕੇ ਜਿਵੇਂ ਮੈਂ ਤੁਹਾਡੀ ਬਣਾਉਂਦੀ ਪਈ ਨਾ, ਉਵੇਂ ਬਣਾਈ ਆ।
ਆਹੋ, ਉਹ ਵੀ ਵੀਡੀਓ।
ਆਪਦਾ ਫੇਸ ਵੀ ਲੈ ਕੇ ਆਏ ਨੇ।
ਹੈਂ?
ਵਧੀਆ, ਘੁੰਮਣ ਫਿਰਨ ਗਏ ਨੇ।
ਹੋਰ 2 ਦਿਨ ਗਿਆ ਵਾ, ਦਿਮਾਗ ਸ਼ਾਂਤ ਹੁੰਦਾ ਬੰਦੇ ਦਾ ਵੀ, ਫਿਰ ਬੰਦਾ ਆਪਦੀ ਮਰਜ਼ੀ ਨਾਲ ਘੁੰਮ ਫਿਰ ਆਵੇ ਨਾ।
ਆਪਾਂ ਵੀ ਚੱਲੀਏ ਕਿਤੇ।
ਰਿਲੈਕਸ ਜਿਹਾ ਹੋ ਜਾਂਦਾ। ਪਹਿਲਾਂ ਹੁੰਦਾ ਜੀ ਨਹੀਂ ਸੀ ਕਰਦਾ, ਫਿਰ ਮੈਂ ਕਿਹਾ ਤੁਸੀਂ ਚਲੇ ਜਾਓ, ਕੋਈ ਗੱਲ ਨਹੀਂ।
ਆਪਾਂ ਵੀ ਚੱਲੀਏ ਕਿਤੇ।
ਘਰੇ ਤੇ ਏਦਾਂ ਹੀ ਚੱਲਦਾ ਰਹਿਣਾ। ਖੁਸ਼ ਹੋ ਗਿਆ ਜਦੋਂ ਮੈਂ ਕਿਹਾ, ਚਲੇ ਗਿਆ ਵਿਚਾਰਾ, ਇਸੇ ਬਹਾਨੇ ਘੁੰਮ ਫਿਰ ਆਊਗਾ।
ਆਪਾਂ ਹੱਲੇ ਨਹੀਂ ਨਾਂ ਲੈਣਾ, ਇੱਕ ਵਾਰੀ ਉਹਨੂੰ ਆ ਲੈਣ ਦਿਓ। ਗਰਮੀਆਂ 'ਚ ਜਾਣਾ ਹੀ ਆ, ਉਹ ਤਾਂ ਪਤਾ ਹੀ ਆ ਆਪਾਂ ਨੂੰ, ਗਰਮੀਆਂ 'ਚ ਜਾਣਾ ਹੀ ਜਾਣਾ।
ਹਰੇਕ ਗਰਮੀਆਂ ਨੂੰ ਅਸੀਂ ਜਾਂਦੇ ਹਾਂ।
ਹਾਂ।
ਨਹੀਂ ਤਾਂ ਗਰਮੀਆਂ ਨੂੰ ਤਾਂ ਨਹੀਂ, ਸਿਆਲਾਂ ਨੂੰ। ਇੱਕ ਵਾਰੀ ਨਾ ਇੱਕ ਵਾਰੀ ਜਾਂ ਗਰਮੀ ਜਾਂ ਸਿਆਲ ਘੁੰਮ ਕੇ ਆਉਂਦੇ ਹਾਂ। ਐਤਕੀ ਸਿਆਲ 'ਚ ਨਹੀਂ ਤਾਂ ਗਰਮੀਆਂ 'ਚ ਜਾਂਦੇ ਹਾਂ।
ਪਿਛਲੀ ਵਾਰੀ ਤਾਂ ਆਪਾਂ ਦੋ ਵਾਰੀ ਜਾ ਆਏ ਸੀਗੇ ਪਹਿਲਾਂ।
ਪਿਛਲੀ ਵਾਰੀ ਅਸੀਂ ਸਿਆਲਾਂ 'ਚ ਵੀ ਗਏ ਚਲੇ ਸੀ ਤੇ ਗਰਮੀਆਂ 'ਚ ਵੀ।
ਸਿਆਲਾਂ 'ਚ ਫਤਿਹਗੜ੍ਹ ਸਾਹਿਬ ਗਏ ਚਲੇ ਸੀਗੇ ਤੇ ਗਰਮੀਆਂ ਨੂੰ ਭੈਣ ਹੁਣਾਂ ਕੋਲ ਗਏ ਸੀ।
ਹੋਰ। 12 ਦਿਨ ਲਾ ਕੇ ਆਏ ਸੀ।
ਹਾਂ, ਉਦੋਂ ਫਿਰ ਉੱਥੋਂ ਸਾਰੇ ਗੁਰਦੁਆਰੇ ਸਾਰੇ ਘੁੰਮ ਆਏ।
ਪਹਿਲੀ ਵਾਰ ਅਸੀਂ ਕਿਤੇ 12 11 ਦਿਨ ਲਾ ਕੇ ਆਏ ਹਾਂ, ਨਹੀਂ ਤਾਂ ਜਾਂਦੇ ਸੀ 2 ਕੁ ਦਿਨਾਂ ਵਾਸਤੇ।
ਹਾਂ, ਤੇ ਉੱਥੇ ਵਾਹਵਾ 12 13 ਦਿਨ ਲਾ ਆਏ ਸੀਗੇ, ਨਾਲੇ ਸਾਰਾ ਗੁਰਦੁਆਰਿਆਂ 'ਚ ਜਾ ਆਏ ਸੀਗੇ, ਸੁਲਤਾਨਪੁਰ ਸਾਹਿਬ ਸਾਰੇ ਜਾ ਆਏ ਸੀ।
ਹੋਰ। ਨਾਲੇ ਪਾਠ ਧਰਾਇਆ ਸੀ ਮਾਸੀ ਨੇ, ਉੱਥੇ ਜਾਣਾ ਸੀ।
ਹਾਂ, ਤੇ ਪਹਿਲਾਂ ਆਪਾਂ ਗਏ ਸੀਗੇ ਜਨਵਰੀ 'ਚ।
ਨਹੀਂ, ਪਹਿਲਾਂ ਆਪਾਂ ਮਾਸੀ ਨੂੰ ਛੱਡਣ ਗਏ ਸੀ। ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਆਪਾਂ ਦਸੰਬਰ 'ਚ ਗਏ ਸੀਗੇ ਘੁੰਮਣ, ਉਦੋਂ 6 ਦਿਨ ਲਾ ਕੇ ਆਏ ਸੀ।
ਉੱਥੇ ਹਾਂ ਹਾਂ, 3 ਦਿਨ ਲਾ ਕੇ ਆਏ।
ਫਿਰ ਮਾਸੀ ਨੂੰ ਛੱਡਣ ਗਏ, 3 ਦਿਨ ਲਾ ਕੇ ਆਏ ਸੀ। ਫਿਰ ਉਸ ਤੋਂ ਬਾਅਦ ਮਈ 'ਚ ਛੱਡਣ ਗਏ ਆ, ਮਈ ਮਾਰਚ 'ਚ, ਤੇ ਉਸ ਤੋਂ ਬਾਅਦ ਜੂਨ 'ਚ ਫੇਰ ਗਏ ਚਲੇ ਸੀ ਆਪਾਂ।
ਹੂੰ। ਆਹੋ, ਫੇਰ 7-8 ਦਿਨ ਉੱਥੇ ਸੀਗਾ, ਪ੍ਰੋਗਰਾਮ ਸੀਗਾ, ਉਹ ਦੇਖਿਆ।
ਹੋਰ।
ਫੇਰ ਉਸ ਤੋਂ ਬਾਅਦ ਗੁਰਦੁਆਰਿਆਂ 'ਚ ਚਲ ਗਿਆ ਘੁੰਮਣ।
ਫਿਰ ਉੱਥੇ ਗੁਰਦੁਆਰੇ ਘੁੰਮ ਕੇ ਫਿਰ ਮਾਸੀ ਕੋਲ 2-3 ਦਿਨ ਹੋਰ ਲਾ ਕੇ ਫਿਰ ਆਏ ਸੀ ਅਸੀਂ।
ਫੇਰ ਆਏ ਸੀਗੇ।
ਇਸ ਵਾਰ ਫਿਰ ਅਸੀਂ ਗਰਮੀਆਂ 'ਚ ਪਲਾਨ ਬਣਾਉਣਾ।
ਤੇ ਐਤਕੀ ਵੀ ਵੇਖਾਂਗੇ ਕਿੱਧਰ ਦਾ ਬਣਦਾ, ਪਰ ਗਰਮੀਆਂ 'ਚ ਚਲੇ ਜਾਈਦਾ ਹੁੰਦਾ, ਕਿਉਂ ਕੰਮ ਘੱਟ ਹੁੰਦਾ ਆ, ਵਿਹਲੇ ਹੋਈਦਾ, ਇਸੇ ਬਹਾਨੇ ਗੇੜਾ ਗੂੜਾ ਕੱਢ ਆਈਦਾ ਕਿਤੇ।
ਹੂੰ। ਹੋਰ।
ਐਤਕੀ ਵੀ ਜਾਣਾ ਸੀ, ਜਾਂਦੇ ਜਾਂਦੇ ਰਹਿ ਹੀ ਗਏ ਆਪਾਂ, ਵੀ ਚਲੇ ਜਾਣਾ ਸੀਗਾ।
ਪੰਜਾਬ ਸਾਈਡ ਇੰਨੀ ਗਰਮੀ ਨਹੀਂ ਸੀਗੀ, ਕਿਉਂ ਮੀਂਹ ਪੈਂਦੇ ਸੀਗੇ।
ਹਾਂ, ਉਧਰ ਗਰਮੀ ਨਹੀਂ ਲੱਗਦੀ ਇੰਨੀ, ਇੱਧਰ ਜ਼ਿਆਦੀ ਆ ਆਪਣੇ ਲੋਕ ਪੈਂਦੀ ਆ।
ਸਹੀ ਰਹਿੰਦੀ ਹੈ। ਇੱਧਰ ਜ਼ਿਆਦੀ ਹੈ।
ਉਧਰ ਤਾਂ ਮੀਂਹ ਮੂੰਹ ਪੈਂਦੇ ਰਹਿੰਦੇ ਆ, ਇੰਨੀ ਠੰਡ ਗਰਮੀ ਨਹੀਂ ਹੁੰਦੀ। ਠੰਡ ਜ਼ਿਆਦਾ ਹੁੰਦੀ ਆ ਪੰਜਾਬ ਸਾਈਡ ਆਪਣੇ ਆਪਣੇ ਨਾਲੋਂ।
ਹਾਂ। ਚਾਵਲ ਬਣ ਚੱਲੇ ਸਾਡੇ।
ਚਾਵਲ ਬਣ ਜਾਣਗੇ ਤੇ ਖਾ ਕੇ ਤਾਂ ਕੰਮ ਨਿਬੇੜੀਏ, ਆਪਾਂ ਵੀ ਲੱਗੀਏ ਮਾੜਾ ਮੋਟਾ। ਅੱਜ ਦਾਲ ਪਈ ਆ, ਸਵੇਰੇ ਕਿਸੇ ਨੇ ਰੋਟੀ ਨਹੀਂ ਖਾਧੀ ਤੇ ਸ਼ਾਮ ਨੂੰ ਦਾਲ ਹੀ ਚੱਲੂਗੀ, ਸਵੇਰੇ ਮਿੱਸੀਆਂ ਲਾ ਲਾਂਗੇ।
ਹੋਰ ਆਹ ਜਿਹੜਾ ਸੂਟ ਮੈਂ ਆਪ ਸੀਤਾ ਆ, ਮਾਸੀ ਨੇ ਕੱਟਿਆ ਸੀ ਤੇ ਮੈਂ ਸੀਤਾ ਸੀਗਾ, ਲੈਸ਼ ਵੀ ਮੈਂ ਆਪ ਹੀ ਲਾਈ ਸੀਗੀ।
ਹਾਂ, ਆਹ ਸਾਰਾ ਸੁੱਖਾ ਨੇ ਤਿਆਰ ਕੀਤਾ ਸੀ, ਆਪ ਹੀ ਲੈਸ਼ ਲਾਈ ਸੀ ਸਾਰੀ।
ਹਾਂ, ਲੈਸ਼ ਵੀ ਫੁੱਲ ਬਾਜੂ ਆ ਮੇਰਾ ਸੀਗਾ ਕਿ ਮੈਂ ਹਮੇਸ਼ਾ ਮੰਮੀ ਨੂੰ ਕਹਿੰਦੀ ਸੀ, ਮੰਮੀ ਰੱਖਣ ਨਹੀਂ ਦਿੰਦੀ ਸੀ। ਇਹ ਮੈਂ ਆਪਦੀ ਮਰਜ਼ੀ ਨਾਲ ਸੂਟ ਸੀਤਾ ਸੀ, ਲੈਸ਼ ਵੀ ਖੁਦ ਲਾਈ ਸੀ, ਮੈਚਿੰਗ ਕਰਕੇ ਲਿਆਈ ਸੀ। ਔਰ ਇਹ ਦੀਵਾਲੀ ਦਾ ਸੀਤਾ, ਪੁਰਾਣਾ ਵੀ ਹੋ ਗਿਆ।
ਹੂੰ।
ਖੁਦ ਸੀਤਾ ਮੈਂ ਸਾਰਾ ਸੂਟ।
ਹਾਂ, ਦੀਵਾਲੀ ਦਾ।
ਜੱਸੀ ਦਾ ਵੀ ਨਾਲ ਦਾ ਸੇਮ ਮੈਂ ਹੀ ਸੀਤਾ ਸੀ, 2 ਦਿਨਾਂ 'ਚ ਦੋ ਸੂਟ ਸੀਤੇ ਮੈਂ ਸੀ, ਮੰਮੀ ਉਦੋਂ ਠੀਕ ਨਹੀਂ ਸੀ।
ਹੂੰ। ਕੱਟੇ ਮਾਸੀ ਨੇ ਸੀਗੇ ਤੇ ਸੀਤੇ ਇਹਨੇ ਆ, ਲੈਸ਼ ਲੂਸ ਸਾਰੀ ਇਹਨੇ ਲਾਈ ਸੀਗੀ। ਮੈਂ ਤਾਂ ਉਦੋਂ ਮਸ਼ੀਨ ਡਾਹੁਣੀ ਨਹੀਂ ਸੀ, ਮੈਂ ਉਦੋਂ ਆਪਰੇਸ਼ਨ ਹੋਇਆ ਸੀ ਮੇਰਾ।
ਹਾਂ, ਮੰਮੀ ਦਾ ਆਪਰੇਸ਼ਨ ਹੋਇਆ ਸੀ ਉਦੋਂ। ਗਰਮੀਆਂ 'ਚ ਕਰਨਾ ਕੀ ਸੀ, ਅਸੀਂ ਵਿਹਲੇ ਬੈਠੇ ਆ ਕੁਛ ਕਰੀਦਾ ਸੀ।
ਹਾਂ।
ਦੇਖੋ ਹੁਣ ਕੱਲ ਵੇਖਨੇ ਆ, ਮੰਮੀ ਦਾ ਸੂਟ ਕੱਟਦੇ ਆ। ਕਿਉਂ?
ਮੈਂ ਦੇਖੂੰਗੀ ਉਹਨੂੰ ਕੱਢ ਕੇ, ਜੇ ਤਾਂ ਮੈਨੂੰ ਉਹ ਚੰਗੀ ਤਰ੍ਹਾਂ ਪਸੰਦ ਆਇਆ, ਫਿਰ ਤਾਂ ਮੈਂ ਉਹਨੂੰ ਕੱਟੂੰਗੀ।
ਨਹੀਂ ਤਾਂ ਕੱਟ ਕੇ ਸੀ ਲਿਓ, ਗਰਮੀਆਂ ਘਰੇ ਹੀ ਪਾ ਲਿਓ ਨਹੀਂ ਤਾਂ।
ਜੇ ਮੈਨੂੰ ਨਹੀਂ ਪਸੰਦ ਆਇਆ ਤਾਂ ਫਿਰ ਮੈਂ ਉਹ ਸੀਣਾ ਨਹੀਂ ਗਾ, ਫਿਰ ਮੈਂ ਰੱਖ ਦੇਣਾ।
ਮੈਂ ਨਾ ਉਹ ਵਾਲਪੇਪਰ ਚੇਂਜ ਕਰਨਾ ਉੱਥੋਂ।
ਉਹ ਡਿੱਗ ਹੀ ਜਾਂਦਾ, ਉਹਨੂੰ ਲਾਹ ਹੀ ਦੇ।
ਡਿੱਗ ਨਹੀਂ ਜਾਂਦਾ, ਉਹਦੀ ਨਾ ਉਹ ਪੱਟੀ ਗਈ ਸੀਗੀ। ਇੱਥੋਂ ਨਾ ਐਵੇਂ ਛਿੱਟੇ ਨਹੀਂ ਪੈਂਦੇ, ਫਿਰ ਆ ਪੈਣਗੇ ਇੱਥੇ ਪੇਪਰ ਤੇ ਪੈਣਗੇ।
ਸਿਰ ਨੂੰ ਲਾ ਦੇ।
ਆਂਵਲੇ ਵਾਲਾ ਤੇਲ ਲਾਣਾ ਮੰਮੀ ਦੇ ਸਿਰ ਨੂੰ।
ਜਿਹੜਾ ਬਣਾ ਕੇ ਰੱਖਿਆ ਸੀ।
ਸ਼ੁੱਕਰਵਾਰ ਧੋਣਾ ਸਿਰ ਫਿਰ। ਕੱਲ ਵੀਰਵਾਰ ਹੈ।
ਕੱਲ ਲਾ ਲਾਂਗੇ।
ਕੱਲ ਲਾਇਓ।
ਨਹੀਂ ਧੋਣਾ। ਮੈਂ ਨਾ ਜਾਣਾ ਆ, ਉਹ ਇੱਕ ਸਹੇਲੀ ਮੇਰੀ ਨੇ ਸ਼ਹਿਰ ਜਾਣਾ ਆ, ਉਹਨੂੰ ਮੈਂ ਕਿਹਾ ਸੀ ਮੈਨੂੰ ਔਲੇ ਲਿਆ ਕੇ ਦੇਈਂ। ਇੱਕ ਤਾਂ ਬਣਾਉਣਾ ਮੈਂ ਮੁਰੱਬਾ ਔਲਿਆਂ ਦਾ, ਤੇ ਇੱਕ ਮੈਂ ਤੇਲ ਬਣਾ ਕੇ ਰੱਖਣਾ ਆ ਗਰਮੀਆਂ ਵਾਸਤੇ, ਫਿਰ ਗਰਮੀਆਂ ਨੂੰ ਮਿਲਦੇ ਨਹੀਂ ਗੇ ਔਲੇ।
ਆਹ, ਚਾਵਲ ਧਰੀ ਗਏ ਆਪਣੇ।
ਚਾਵਲ ਥੋੜਾ ਜਿਹਾ ਉਬਾਲਾ ਜੇ ਘੱਟ ਕਰ ਦਾਂਗੇ, ਫਿਰ ਉਹ ਭਾਫ ਨਾਲ ਬਣ ਜਾਣਗੇ।
ਹੋਰ।
ਥੋੜੇ ਜਿਹੇ ਬਣਾਏ ਆ ਫਿਰ ਮੈਂ।
ਮੈਂ ਵੀ ਪਾਣੀ ਗਰਮ ਹੋ ਗਿਆ ਮੇਰਾ ਭਾਂਡੇ ਮਾਂਜਣ ਦਾ। ਮੰਮੀ, ਦਾਲ ਵੀ ਕੱਢ ਦੋ ਕੁੱਕਰ ਚੋਂ।
ਫਿਰ ਗਰਮ ਕਿੱਦਾਂ ਕਰਾਂਗੇ ਫਿਰ?
ਤੇ ਚਾਵਲ ਗਰਮ ਹੀ ਏ।
ਕੀ?
ਚਾਵਲ ਗਰਮ ਏ।
ਖਾਣੀ ਨਹੀਂ, ਫਿਰ ਗਰਮ ਕਰਾਂਗੇ।
ਨਹੀਂ ਮੰਮੀ, ਫਿਰ ਇਹਦਾ ਆਹ ਲਾ ਲਓ ਢੱਕਣ।
ਢੱਕਣ ਲਾ ਦੇ।
ਮੈਂ ਝੱਗਾ ਬੋਲਣ ਲੱਗੀ ਸੀ।
ਝੱਗਾ ਲਾ ਦੇ।
ਨਹੀਂ ਤਾਂ ਢੱਕਣ ਦੇ ਦਿਓ ਫਿਰ। ਇਹਨੂੰ ਰੱਖੋ ਸਾਈਡ ਤੇ। ਅੱਜ ਗੈਸ ਵਗੈਰਾ ਕੋਈ ਸਾਫ਼ ਨਹੀਂ ਹੋਇਆ, ਹੁਣ
ਅੱਜ ਸਵੇਰੇ ਮਨਪ੍ਰੀਤ ਦੇ ਚਾਰ ਫੁਲਕੇ ਲਾਹ ਕੇ ਦਵਾ ਦਵ ਚਲੇ ਗਏ।
ਅਸੀਂ ਨਾ ਜਦੋਂ ਦੀ ਵਾਈਫਾਈ ਲਵਾਈ, ਉਦੋਂ ਦਾ ਚੱਜ ਨਾਲ ਨੈਟ ਨਹੀਂ ਲਾਇਆ ਸੀ। ਰਾਤ ਨੂੰ ਸਾਰਿਆਂ ਨੇ ਚੰਗਾ ਨੈਟ ਉਡਾਇਆ, 11 ਵਜੇ ਤੱਕ, 11:30 ਵਜੇ ਤੱਕ ਅਸੀਂ ਫੋਨ ਚਲਾਏ। ਬਾਅਦ ਚੋਂ ਸਾਨੂੰ ਨੀਂਦ ਆ ਗਈ। ਨੀਂਦ ਵੀ ਨਾ ਆਵੇ ਤੇ ਨੀਂਦ ਆਈ ਵੀ ਜਾਵੇ ਤੇ ਪਤਾ ਕੁਛ ਨਾ ਲੱਗੇ ਤੇ ਸਵੇਰੇ ਸਾਡੇ ਕੋਲ ਉੱਠ ਨਾ ਹੋਣ ਫਿਰ।
ਮੈਂ ਸਵੇਰੇ ਤਾਂ ਉੱਠੀ, ਮੈਂ ਕਿਹਾ ਜਾਣਾ।
ਸਾਡੇ ਡੈਡੀ ਦਾ 5 ਵਜੇ ਫੋਨ ਆ ਗਿਆ, ਉੱਠੀਆਂ ਨਹੀਂ, ਚਾਹ ਨਹੀਂ ਬਣਾਈ। ਹੁਣ ਡੈਡੀ ਨੂੰ ਕਹਿ ਕੇ ਕਿ ਹਾਂ ਅਸੀਂ ਉੱਠਣ ਲੱਗੇ, ਅਸੀਂ 7:30 ਉੱਠੀਆਂ ਫਿਰ। ਫਿਰ ਉਦੋਂ ਚਾਹ ਪੀਤੀ ਪਹਿਲੀ ਵਾਰ ਦੀ।
ਉਹ ਤਾਂ ਘਰੇ ਹੁੰਦਾ ਤਾਂ 5 ਵਜੇ ਚਾਹ ਬਣਵਾ।
ਹੋਰ ਡੈਡੀ ਜਦੋਂ ਘਰੇ ਹੁੰਦੇ, 10 ਵਜੇ ਤੱਕ ਚੱਲਦਾ ਸਾਡਾ ਫੋਨ, ਉਸ ਤੋਂ ਬਾਅਦ ਰੱਖ ਦਈਦਾ, ਸਾਰੇ ਸੋ ਜਾਂਦੇ ਨੇ ਰਾਤ ਨੂੰ ਤਾਂ।
ਰਾਤੀ
ਉਹ ਜਿੰਨੇ ਦਿਨ ਡੈਡੀ ਨੇ ਨਹੀਂ ਆਉਣਾ, ਓਨੇ ਦਿਨ ਆਪਾਂ ਲੇਟ ਤੱਕ ਸੋਣਾ।
ਮੈਨੂੰ ਨੀਂਦ ਨਹੀਂ ਆਈ ਜਾਂਦੀ ਸੀ।
ਨੀਂਦ ਤਾਂ ਆਉਂਦੀ, ਜਿਸ ਦਿਨ ਜਦੋਂ ਡੈਡੀ ਘਰੋਂ ਚੱਲ ਜਾਣ, ਉਦੋਂ ਨੀਂਦ ਨਹੀਂ ਆਉਂਦੀ, ਜੀ ਵੀ ਨਹੀਂ ਲੱਗਦਾ। ਆਪ ਹੀ ਕੰਮ ਲੱਭ ਲੱਭ ਕੇ ਅਸੀਂ ਆਪਦਾ ਦਿਨ। ਉਹ ਤੁਸੀਂ ਕਿਹਾ ਸੀ ਨਾ ਬੋਤਲਾਂ ਦਾ ਕੁਛ ਕਰਨਾ ਸੀਮੈਂਟ ਪਾ ਕੇ।
ਆਹੋ, ਮੈਂ ਬੋਤਲਾਂ ਇਕੱਠੀਆਂ ਕਰਕੇ ਰੱਖੀਆਂ। ਸੀਮੈਂਟ ਹੈਗਾ ਕਿ ਉਹ ਸਾਰਾ ਲੈ ਗਏ?
ਲੈ ਗਏ ਸੀ ਉਹ। ਉਹ ਫਿਰ ਉਹਨਾਂ ਦੇ ਘਰੋਂ ਵੇਖ ਕੇ ਲਿਆਨੇ ਆ।
ਗੱਟਾ ਹੀ ਚੱਕ ਕੇ ਲੈ ਗਏ ਸੀ?
ਹੋਰ, ਉਹ ਗੱਟਾ ਹੀ ਚੁੱਕ ਲਿਆ ਆਪਾਂ ਵੀ। ਤੇ ਹੁਣ
ਮੈਂ ਉਹ ਦੇਖਦੀ ਸੀ, ਮੈਂ ਕਿਹਾ ਚੱਲ ਰੇਤਾ
ਰੇਤਾ ਵੱਧ ਪਈ ਹੈ।
ਪਈ ਆ ਤਾਂ ਸੀਮੈਂਟ ਪਿਆ ਹੋਣਾ ਆ। ਚੱਲ ਕੋਈ ਨਹੀਂ, ਉਹ ਖਰਾਬ ਜਿਹਾ ਹੀ ਹੋਇਆ ਪਿਆ ਸੀਗਾ, ਤਾਂ ਹੁਣ ਮੈਂ
ਮੰਮੀ ਨੇ ਕੀ ਬਣਾਉਣਾ ਸੀ ਬੋਤਲ ਦਾ ਤੇ ਉਹ?
ਮੈਂ ਗਮਲਾ ਬਣਾਉਣਾ ਸੀ।
ਬੋਤਲਾਂ ਦਾ।
ਗਰਮੀਆਂ ਆ ਗਈਆਂ ਨਾ, ਸਾਡੇ ਆਹ ਦੋ ਗਮਲੇ ਇੱਥੇ ਪਏ, ਉੱਥੇ ਦੋ ਗਮਲੇ ਹੋਰ ਆ ਜਾਣੇ ਨੇ।
ਇਹਨਾਂ ਨੂੰ ਵੀ ਵਿਚਾਰਿਆਂ ਨੂੰ ਕਲਰ ਕਰਨਾ ਸਾਰਿਆਂ ਨੂੰ।
ਇਹਨਾਂ ਨੂੰ ਮੈਂ ਕਰਦੀ ਅੱਜ ਵਿਹਲੀ ਆਂ।
ਲੈ।
ਤੇ ਬਾਹਰ ਅਸੀਂ
ਹਾਂ, ਤੇ ਸ਼ਾਮ ਨੂੰ ਸਬਜ਼ੀ ਨਹੀਂ ਧਰਨੀ ਤਾਂ ਆਹ ਕਿਦੋਂ ਧਰਨੀ ਹੈ?
ਇਹਨੂੰ ਪਾਲਕ ਨੂੰ ਆਪਾਂ ਭੁਰਜੀ ਬਣਾਨੇ ਆ ਪਾਲਕ ਦੀ।
ਭੁਰਜੀ ਬਣਾਈ।
ਸ਼ਾਮ ਨੂੰ ਹੀ ਬਣਾ ਦਾਂਗੇ, ਇੱਕ ਸੁੱਕੀ ਹੋ ਜਾਏਗੀ, ਇੱਕ ਦਾਲ ਹੀ।
ਹੋਰ ਫਿਰ ਹੁਣ ਕੀ ਕਰੀਏ? ਪਾਣੀ ਰਿੱਝਦਾ ਪਿਆ।
ਮੈਂ ਆਦਾ ਰੱਖਿਆ ਹੋਇਆ ਨਾ, ਭਾਂਡੇ ਮਾਂਜਣੇ। ਲੈ ਜੀ, ਪਾਲਕ ਕੁਤਰਨ ਲੱਗਿਆ ਸੀ।
ਤੇ ਕੱਲ੍ਹ ਦੀ ਆਈ ਪਈ ਸੀ ਤਾਂ ਅਸੀਂ ਕਹਿੰਦੇ ਸੀ ਕੁਛ ਧਰਨਾ ਨਹੀਂ ਗਾ।
ਚਾਵਲ ਬਣ ਗਏ ਸੀ, ਨਾਲ ਚਾਹ ਪੀਨੇ ਆਂ ਆਪਾਂ ਹੁਣ। ਤੇ ਕਿਚਨ ਦੀ ਸਫਾਈ ਚੱਲਦੀ ਪਈ ਹਜੇ ਵੀ। ਹੁਣ ਵੀ ਭਾਂਡੇ ਮਾਂਜਦੀ ਆ।
ਚਲੇ ਤੇ ਜਾਈਦਾ ਆ ਛੱਡ ਛਡਾ ਕੇ, ਤੇ ਬਾਅਦ ਚ ਆਣ ਕੇ ਕਰਨਾ ਔਖਾ ਲੱਗਦਾ।
ਬਹੁਤ।
ਸਵੇਰੇ ਇੰਨਾ ਖਲਾਰਾ ਵੀ ਹੈ ਨਹੀਂ ਸੀਗਾ, ਆਪਾਂ ਤਾਂ ਕੱਲੀ ਬਸ ਭਾਂਡੇ ਮਾਂਜ ਕੇ ਤੇ ਰੋਟੀਆਂ ਬਣਾ ਕੇ ਰੱਖ ਗਈਆਂ ਸੀ। ਖਲਾਰਾ ਖਲੂਰਾ ਤਾਂ ਹੈ ਨਹੀਂ ਸੀਗਾ, ਬਸ ਉਦਾਂ ਹੀ ਜਿਹੜਾ ਲੇਟ ਹੋ ਜੇ ਕੰਮ, ਉਹਦੇ ਤੋਂ ਖਿੱਝ ਚੜ੍ਹਦੀ ਰਹਿੰਦੀ ਹੈ।
3 ਘੰਟੇ ਹੋ ਗਏ ਖਲਾਰਾ ਚੱਕਦੀ ਨੂੰ, ਮੇਰੇ ਤੋਂ ਖਲਾਰਾ ਚਕੀਚਾ ਨਹੀਂ, ਮੰਮੀ ਨੇ 10 ਮਿੰਟਾਂ 'ਚ ਚੱਕਣਾ ਹੈ।
ਮੈਂ ਚੱਕ ਦੇਣਾ 10 ਮਿੰਟਾਂ 'ਚ।
ਠੀਕ ਹੈ।
ਟੋਕਰੀ ਖੰਡ ਸਮਾਨ ਪਾਵਾਂ
ਉਹ ਮੰਮੀ ਇਹ ਚੱਕਣਾ ਖਲਾਰਾ ਆਪੇ, ਸਮਾਨ ਹੌਲੀ ਹੌਲੀ ਮੈਨੂੰ ਕਹੀ ਜਾਏਗੀ, ਸੁੱਖਾ ਫੜਾ ਦੇ,
ਜਿਹੜਾ ਹੁਣ ਲਿਆ ਵਾ, ਉਹ ਤੇ ਵਿੱਚ ਪਾ ਕੇ ਰੱਖਣਾ ਹੀ ਆ।
ਮੰਮੀ ਨੂੰ ਕਿਹਾ ਸੀ ਮੈਂ, ਆਹ ਨਾ ਲੈ ਪੱਤਾ ਗੋਭੀ, ਕੱਲ੍ਹ ਇਹਦਾ ਟੋਮੈਟੋ ਸੂਪ ਬਣਾਵਾਂਗੇ। ਹੈਂ? ਹੈਂ?
ਬਣਾ ਲਾਂਗੇ, ਬਣਾ ਲਾਂਗੇ।
ਹੈਂ ਮੰਮੀ?
ਆਹੋ।
ਮੰਮੀ ਨੂੰ ਕੋਈ ਵੀ ਸਤਾਂਦਾ ਸਾ ਨਾ, ਨੰਬਰ 1 ਤੇ ਮੈਂ ਆਵਾਂਗੀ। ਕੱਲ੍ਹ ਕੱਲ੍ਹ ਸਾਡੀ, ਮੇਰੀ ਤੇ ਮੰਮੀ ਦੀ ਲੜਾਈ ਹੋ ਗਈ।
ਹੋਰ ਕੀ ਆ ਫਿਰ, ਤੂੰ ਘੰਟਾ ਤੇ
2 ਮਿੰਟਾਂ ਬਾਅਦ ਮੰਮੀ ਦਾ ਮੂੰਹ ਸਾਫ਼ ਕੀਤਾ ਮੈਂ, ਪਤਾ ਹੀ ਨਾ ਲੱਗਾ ਲੜਾਈ ਹੋਈ ਵੀ ਕਿ ਨਹੀਂ ਹੋਈ।
ਆਏ ਉੱਥੋਂ ਨਾ ਮੇਰਾ ਉਹ ਬੂਟਾ ਪੱਟ ਆਈ ਹੁੰਦਾ।
ਕੌਣ ਆ?
ਆ ਜੱਸੀ।
ਕਿਆ ਦਾ ਬੂਟਾ?
ਉਹਦਾ ਇੱਕ ਚੇਤਾ ਕਿਹੜਾ ਆ ਜੂਗਾ।
ਮਟਰ?
ਮਟਰ ਨਹੀਂ, ਉਹ ਲੰਮੇ ਲੰਮੇ ਕੀ ਹੁੰਦੇ ਆ?
ਮੂੰਗਰੇ।
ਮੂੰਗਰੇ, ਚੇਤਾ ਹੀ ਭੁੱਲ ਗਿਆ। ਮੂੰਗਰਿਆਂ ਦਾ ਬੂਟਾ ਪੱਟ ਆਈ ਐ, ਐਡਾ ਸੋਹਣਾ ਉਹਨੂੰ ਫੁੱਲ ਲੱਗੇ ਸੀਗੇ। ਤੇ ਇੱਧਰੋਂ ਵੀ ਉਹਨੂੰ ਖੋਤਦੀ ਵੀ ਸੀ ਆਣ ਕੇ। ਆਇਆ ਦੇਖ ਕੇ ਆਵਾਂ, ਇਹਨੇ ਭੜਕਾਇਆ ਕਿ ਨਹੀਂ ਉਹਨੂੰ। ਮੈਨੂੰ ਚੇਤਾ ਆ ਗਿਆ। ਮੈਂ ਕੁੱਟਣੀ ਬੜੀ ਆ, ਮਸਾਂ ਫੁੱਲ ਲੱਗਣ ਲੱਗੇ, ਚੱਲ ਖਾ ਲਾਂਗੇ।
ਅਮਰੂਦ ਦੇ ਪੱਤੇ ਸਾਰੇ ਝੜੀ ਜਾਂਦੇ ਨੇ।
ਵੇਖੀ ਕਿਵੇਂ ਉਹਨੂੰ ਖੋਤਰ ਕੇ ਕਿਵੇਂ ਗਈ, ਜਿਵੇਂ ਚੂਹੀਆਂ ਨੇ ਪੱਟੇ ਹੁੰਦੇ ਆ ਖੁੱਡਾਂ। ਲੈ ਉਹਦੇ ਆਸੇ ਪਾਸੇ ਮੂਲੀਆਂ ਪੱਟ ਕੇ ਲਗਾਈ ਆ, ਲੈ ਦੱਸ ਕੋਈ ਹਾਲ ਇਹਦਾ?
ਮੰਮੀ, ਪਾਓ ਸਬਜ਼ੀ ਇਹਦੇ ਵਿੱਚ ਤੇ ਫਿਰ ਤੁਸੀਂ ਸਬਜ਼ੀ ਧਰ ਲਓ ਤੇ ਮੈਂ ਨਾਲੇ ਦੁੱਧ ਗਰਮ ਕਰਾਂ, ਨਾਲੇ ਭਾਂਡੇ ਮਾਂਜਾਂ।
ਮੈਂ ਕਿਹਾ ਸਾਰਾ ਭਾਂਡੇ ਦੋ ਪੈ ਗਏ ਨੇ। ਆਲੂ ਮੈਂ ਪਾਣੀ 'ਚ ਪਾਤੇ ਆ, ਮੈਂ ਕਿਹਾ ਮਿੱਟੀ ਜਿਹੀ ਨਾ ਫਿਰ ਤੈਰਦੀ ਰਹਿੰਦੀ ਆ ਤੇ ਉਹ ਧੋਤੇ ਜਾਣਗੇ ਆਲੂ ਤੇ ਫਿਰ ਇਹਦੇ ਵਿੱਚ ਰੱਖ ਦਿੰਦੇ ਆ ਲਿਆ ਕੇ ਥੱਲੇ ਵਾਲੀ ਟੋਕਰੀ 'ਚ। ਮੈਂ ਕਿਹਾ ਚਲ ਉਹਦੇ 'ਚ ਪਾਣੀ ਆ ਤਾਂ ਕਰਕੇ। ਕੀ ਕਰਦੀ ਆ?
ਦੁੱਧ ਗਰਮ।
ਹੈਂ?
ਦੁੱਧ ਗਰਮ।
ਇਹ ਤੂੰ ਡੋਲ੍ਹ ਦੇਂਗੀ।
ਲਓ ਜੀ, ਆਪਾਂ ਦੁੱਧ ਗਰਮ ਧਰਤਾ।
ਸਬਜ਼ੀ ਪਾ ਲਾ ਤੇ ਖਲਾਰਾ ਚੱਕੀ ਆ ਮੰਮੀ, ਤੇ ਨਾਲੇ ਉੱਥੇ ਜਾ ਕੇ ਨਾ ਇੱਕ ਹੱਥ ਨਾਲ ਤੇ ਕੈਨੀ ਖੋਲ੍ਹਦੀ ਆ, ਵੀ ਮਤਲਬ ਦੁੱਧ ਸਾਰੇ ਨੂੰ ਫਰਸ਼ ਤੇ ਵਿਛਾ ਦੇਵਾਂ ਮੈਂ।
ਮੇਰੇ ਫੋਨ ਦਾ ਕੈਮਰਾ ਖਰਾਬ ਹੋਇਆ ਪਿਆ ਕਵਰ, ਤੇ ਮੈਂ ਮੰਮੀ ਨੂੰ ਕਹਿ ਦਾਂਗੀ ਨਾ, ਮੰਮੀ ਨਵਾਂ ਲੈਣਾ, ਮੰਮੀ ਕਹੂਗੀ ਕੀ?
ਲਿਆਂਦਾ ਹੀ ਆ, ਕੋਈ ਨਹੀਂ, ਆ ਜਾਊਗਾ।
ਜੇ ਕੋਈ ਨਵੀਂ ਚੀਜ਼ ਮੰਮੀ ਨੂੰ ਕਹਿ ਦੇਣਾ, ਮੰਮੀ ਨਵੀਂ ਚੀਜ਼ ਲੈਣੀ, ਮੰਮੀ ਕਹੂਗੀ ਘਰੇ ਬਹੁਤ ਸਾਰੀਆਂ ਪਈਆਂ ਨੇ। ਕਈ ਵਾਰ ਮੈਂ ਮੰਮੀ ਕਹਿੰਦੀ ਹਾਂ, ਬਹੁਤ ਸਾਰੀਆਂ ਵਿੱਚੋਂ ਮੈਨੂੰ ਇੱਕ ਚੀਜ਼ ਕੱਢ ਕੇ ਦੇ ਦੇ।
ਜਿਹੜੀ ਚੀਜ਼ ਦੀ ਲੋੜ ਆ, ਜ਼ਰੂਰਤ ਆ, ਉਹ ਲੈ ਲਓ। ਜਿਹੜੀ ਦੀ ਨਹੀਂ ਹੈਗੀ, ਉਹ ਨਹੀਂ ਲੈਣੀ।
ਮੈਂ ਮੰਮੀ ਨੂੰ ਕਿਹਾ ਮੈਂ ਜੁੱਤੀ ਆਰਡਰ ਕਰ ਲਾਂ, ਮੰਮੀ ਕਹਿੰਦੀ ਬਹੁਤ ਸਾਰੀਆਂ ਪਈਆਂ। ਆਪਦੀ ਇੱਕ ਮੰਗਾ ਵੀ ਲਈ। ਨਹੀਂ ਮੰਗਾਈ? ਬਹੁਤ ਸਾਰੀਆਂ ਪਈਆਂ।
ਆ ਹੀ ਜਾਣੀ ਆ। ਵਾਹਵਾ ਟਾਈਮ ਹੋ ਗਿਆ ਹਨਾ, ਡੈਡੀ ਤੇਰੇ ਦਾ ਫੋਨ ਨਹੀਂ ਆਇਆ।
5-5 ਮਿੰਟਾਂ ਵਿੱਚ ਡੈਡੀ ਸਾਨੂੰ ਫੋਨ ਕਰਦੇ ਨੇ। ਟੱਪ ਤਾਂ ਦੋ ਭਾਂਡੇ ਮਾਂਜਣਾ। ਅੱਜ ਮੇਰਾ ਗੈਸ ਵਿਚਾਰਾ ਕਹਿੰਦਾ, ਤੂੰ ਕਿੱਥੇ ਗਈ ਏਂ? ਤੂੰ ਕੋਲ ਨਹੀਂ ਆਈ, ਸਾਫ਼ ਨਹੀਂ ਕੀਤਾ ਅੱਜ ਮੈਨੂੰ ਵਿਚਾਰੇ ਨੇ।
ਕਿਉਂ, ਤੂੰ ਅੱਗੇ ਲੱਗੀ ਤੇ ਰਹੀ ਆ ਰਸੋਈ ਚ ਵਾਹਵਾ ਟਾਈਮ।
ਭਾਂਡੇ ਮਾਂਜ ਕੇ ਚੌਲ ਖਾਣ ਗਈ, ਉਸ ਤੋਂ ਬਾਅਦ ਬਾਹਰ ਹੀ ਸੀ ਮੈਂ।
ਉਸ ਤੋਂ ਬਾਅਦ ਚੌਲ ਖਾ ਕੇ ਆਈ ਨਹੀਂ ਮੁੜ ਕੇ।
ਰਸੋਈ ਚ ਵੜਨ ਨੂੰ ਜੀ ਕਰਦਾ ਕਈ ਕਈ ਵਾਰ ਤਾਂ। ਕਈ ਕਈ ਵਾਰ ਜੀ ਕਰਦਾ ਸਾਰਾ ਦਿਨ ਲੱਗੀ ਰਹੇ। ਗਰਮੀਆਂ 'ਚ ਮੇਰਾ ਐਂ ਜੀ ਕਰਦਾ ਮੈਂ ਰਸੋਈ ਚੋਂ ਬਾਹਰ ਹੀ ਨਾ ਜਾਵਾਂ। ਕੰਮ ਲੱਭ ਲੱਭ ਕੇ ਕਰਦੀ ਹਾਂ। ਹੁਣ ਨਹੀਂ ਜੀ ਕਰਦਾ।
ਆ ਵੀ ਟੋਕਰੀ ਸਬਜ਼ੀ ਭਰੀ ਹੋਵੇ ਤਾਂ ਸੋਹਣੀ ਲੱਗਦੀ ਆ, ਨਹੀਂ ਤੇ ਇਹ ਵੀ ਨਹੀਂ ਸੋਹਣੀ ਲੱਗਦੀ ਸਬਜ਼ੀ।
ਇਹ ਉੱਤੇ ਰੱਖਣੀ ਹੈ।
ਤੇ ਇੱਥੇ ਪਈ ਰਹੂਗੀ ਹੁਣ ਇਹ।
ਨਹੀਂ।
ਤੂੰ ਥੱਲੇ ਰੱਖ ਕੇ ਰੱਖਣੀ।
ਅੱਗੇ ਰਾਤ ਦੀ ਨਹੀਂ, ਸਲਫ ਭਰੀ ਭਰੀ ਹੈ।
ਕੋਈ ਨਹੀਂ, ਬਿਨਾਂ ਸਬਜ਼ੀ ਤੋਂ ਇਹ ਵੀ ਚੰਗੀ ਨਹੀਂ ਲੱਗਦੀ, ਜਦੋਂ ਸਬਜ਼ੀ ਹੋਵੇ ਤੇ ਇਹ ਵੀ ਸੋਹਣੀ ਲੱਗਦੀ ਹੈ। ਲਓ ਜੀ, ਆਪਣੀ ਹੋ ਗਈ ਹੈ ਸਬਜ਼ੀ ਸਾਰੀ। ਮੈਂ ਕਿਹਾ ਇਹ ਤਾਂ ਪਈ ਰਹਿਣੀ ਸੀਗੀ।
ਅੱਜ ਰੋਟੀ ਸਬਜ਼ੀ ਕਿੱਥੇ ਕਰਨੀ ਹੈ?
ਆ ਸਬਜ਼ੀ ਸੁੱਕੀ ਆ, ਇੱਥੇ ਲੱਗੀ ਆ ਮੈਂ ਧਰਨ।
ਹਾਂ।
ਤੇ ਰੋਟੀਆਂ ਚਾਰ ਗੈਸ ਤੇ ਰਾਤ ਤਰ੍ਹਾਂ ਲਾ ਲਾਂਗੇ।
ਸਹੀ ਗੱਲ ਹੈ, ਗੈਸ ਤੇ ਜਲਦੀ ਕੰਮ ਨਿਬੜ ਜਾਂਦਾ ਤੇ ਫਿਰ ਹੋਰ ਵੀ ਬੰਦਾ ਕੰਮ ਕਰ ਲਵੇ।
ਉੱਥੇ ਖਲਾਰਾ ਬਹੁਤ ਪੈ ਉਹ ਕਚਰਾ ਸੱਟਣ ਗਈ ਸੀ ਤੇ ਇਹਦੇ ਵੀ ਪੱਤੇ ਲੈਣੇ ਸੀਗੇ ਹੁਣ।
ਹਜੇ ਨਾ ਲਾਇਓ, ਗਈ ਚਲੀ। ਇਹਨੂੰ ਟੋਕਰੀ ਚ ਪਾ ਕੇ ਉੱਤੇ ਫਰਿੱਜ ਦੇ ਉੱਤੇ ਰੱਖ ਦੋ।
ਟੋਕਰੀ ਦੇ।
ਉਹ ਪਈ ਉੱਤੇ। ਇਹਨੇ ਜਿੱਡੀ।
ਦੂਜੀ ਕਿੱਥੇ ਆ? ਇੱਕ ਹੋਰ ਆ।
ਉਹ ਆਲੂ ਆਪਾਂ ਪੱਟੇ ਸੀ ਨਾ, ਉਹ ਉੱਥੇ ਰੱਖੀ।
ਆਹ ਕੀ ਆ? ਚੱਲ, ਆ ਵੀ ਸਲਾਦ ਕੱਟ ਲਿਓ ਰਾਤ ਨੂੰ। ਸਲਾਦ ਵਾਸਤੇ ਲਈ ਆ ਮੈਂ ਟਮਾਟਰ ਤੇ ਆ ਬੰਦ ਗੋਭੀ। ਇਹਨੂੰ ਕਰ ਸਾਫ਼।
ਹੁਣ ਤੂੰ ਇਹਨੂੰ ਸਾਫ਼ ਕਰਨ ਲੱਗੀ, ਮੈਂ ਸਬਜ਼ੀ ਧਰਨ ਲੱਗੀ ਆ।
ਮੈਂ ਇੱਕ ਵਾਰੀ ਸਾਫ਼ ਕਰਦਾ, ਅਜੀਬ ਜਿਹਾ ਲੱਗੀ ਜਾਂਦਾ ਮੈਨੂੰ ਆਪ।
ਛੇਤੀ ਕਰ। ਮੇਰੀ ਸਲਾਹ ਆ ਸੁੱਖਾ, ਕੱਲ ਨੂੰ ਪਤਾ ਕੀ ਕਰਨ ਦੀ?
ਕਿਆ?
ਕੱਲ ਨੂੰ ਮੇਰੀ ਸਲਾਹ ਆ ਵੀ ਮੈਂ ਰਸੋਈ 'ਚ ਚੰਗੀ ਤਰ੍ਹਾਂ ਸਫਾਈ ਕਰਾਂ।
ਆ ਜਦੋਂ ਠੰਡ ਆ ਜਾਂਦੀ ਬਸ ਉਦੋਂ ਨਹੀਂ ਹੁੰਦੀ ਆ।
ਹਾਂ, ਉਦੋਂ ਥੋੜਾ ਜਿਹਾ ਔਖਾ ਲੱਗਦਾ ਆ।
ਗਰਮੀਆਂ 'ਚ ਤਾਂ ਡੇਲੀ ਕਰਕੇ।
ਗਰਮੀਆਂ 'ਚ ਤਾਂ ਡੇਲੀ।
ਗਰਮੀਆਂ 'ਚ ਤਾਂ ਰਾਤ ਨੂੰ ਵੀ ਡੇਲੀ ਕਰਕੇ ਹੀ ਸੋਈਦਾ।
ਨਹੀਂ, ਉਹ ਥੱਲੋਂ ਕਰਨੀ ਆ ਸਾਰੀ ਸਾਫ਼ ਸਫਾਈ। ਮੈਂ ਕੱਲ ਸਾਰੇ ਡੱਬੇ ਡੁੱਬੇ ਬਾਹਰ ਕੱਢ ਕੇ ਇਹਨਾਂ ਨੂੰ ਸਾਫ਼ ਕਰਨਾ।
ਦੀਵਾਲੀ ਦੀ ਸਫਾਈ ਹੋਈ।
ਹਾਂ, ਦੱਸਾਂ ਕਿਉਂ? ਇਹ ਨਾ ਹੁਣ ਮੈਨੂੰ ਕੱਲ ਪਰਸੋਂ ਦੀ ਦਿਸਦੇ ਆ, ਥੋੜੀ ਜਿਹੀ ਮਿੱਟੀ ਮਿੱਟੀ ਝਾਕਦੀ ਆ। ਇਹ ਵੀ ਮੈਂ ਕਰ ਦੇਣੀ ਆ ਕੱਲ ਨੂੰ ਸਫਾਈ, ਸਾਰੀ ਰਸੋਈ ਦੀ ਕਰਾਂਗੇ। ਹੋ ਗਿਆ ਸਾਫ਼?
ਮੇਰਾ ਤਾਂ ਡੈਡ ਨੇ ਵੀਡੀਓ ਭੇਜੀ।
ਨਹੀਂ।
ਮੀਸ਼ੋ ਤੋਂ?
ਮੀਸ਼ੋ ਦਾ।
ਡੈਡ ਦੀ ਵੀ ਵੀਡੀਓ ਅੱਜ ਦਿਨ ਦੇ ਵਿੱਚ ਪਾਵਾਂਗੇ।
ਹਾਂ, ਚੱਲ ਆ।
ਹਾਂ, ਔਰ ਉੱਤੇ ਰੱਖ ਦਿਓ, ਉਹ ਅੰਦਰ ਸਾਈਡ ਰਹਿ ਗਿਆ।
ਉਧਰੋਂ ਬਾਅਦ ਚ ਕਰਦੀ, ਫਿਰ ਦੁਬਾਰਾ ਰਾਤ ਨੂੰ ਕਰਕੇ ਪਾਵਾਂਗੇ ਅੱਜ।
ਹੋਰ।
ਫਿਰ ਸਵੇਰੇ ਨਹੀਂ ਉੱਠ ਕੇ ਹੁੰਦਾ ਹੈਗਾ।
ਸਵੇਰੇ ਤਾਂ ਲੇਟ ਹੀ ਉੱਠਾਂਗੇ ਅਸੀਂ।
ਸਾਫ਼ ਸਫਾਈ ਹੋਵੇ ਕੀਤੀ ਹੋਈ ਤਾਂ ਸੋਹਣੀ ਲੱਗਦੀ ਆ।
ਅੱਜ ਜਾਣਾ ਸੀ ਤਾਂ ਛੇਤੀ ਉੱਠ ਗਈ, ਨਹੀਂ ਕਿੱਥੇ ਕੋਈ ਛੇਤੀ ਉੱਠਦਾ।
ਫਿਰ ਤਾਂ ਲੇਟ ਹੀ ਉੱਠਾਂਗੇ ਸਵੇਰੇ ਤਾਂ।
ਸਵੇਰੇ ਨਹੀਂ।
ਕਿਹੜਾ ਕਿਤੇ ਜਾਣਾ, ਐਵੇਂ ਉੱਠ ਕੇ ਭੱਜੇ ਫਿਰੋ ਠੰਡ ਦੇ ਵਿੱਚ।
ਭਾਂਡੇ ਮਾਂਜ ਲਾਂ, ਸਬਜ਼ੀ ਕਰੋ।
ਮੈਨੂੰ ਖੁੱਲਾ ਭਾਂਡਾ ਚਾਹੀਦਾ ਇੱਕ।
ਕਿਉਂ?
ਆਹ ਦੋ ਪਾਣੀ ਧੋਣੀ ਹੈ ਮੈਂ।
ਦੂਜੀ ਬਾਲਟੀ ਲਿਆਓ ਗ੍ਰੀਨ।
ਹੈਂ?
ਗ੍ਰੀਨ ਵਾਲੀ ਬਾਲਟੀ ਬਾਹਰ।
ਬਾਹਰੋਂ? ਆ ਨਹੀਂ, ਖੁੱਲਾ ਜਿਹਾ ਹੋਵੇ। ਖੁੱਲਾ ਜਿਹਾ ਭਾਂਡਾ ਜਾਂ ਤਾਂ ਉਹ ਕੜਾਹੀ ਲਵਾਂ। ਸਬਜ਼ੀ ਦੇਖਾਂਗੇ, ਜਿੰਨੀ ਕੁ ਖਾਧੀ ਗਈ ਸਵੇਰੇ ਖਾਧੀ ਗਈ। ਹੁਣ ਤਾਂ ਦਾਲ ਤੇ ਸਬਜ਼ੀ, ਦੋ ਸਬਜ਼ੀਆਂ ਹੈਗੀਆਂ।
ਦਾਲ ਡੋਲ ਲਾਂਗੇ
ਠੀਕ ਹੈ, ਖਾਧੀ ਜਾਣੀ ਰਾਤ ਨੂੰ, ਸਵਾਦ ਤੇ ਸਵੇਰੇ ਆ ਜਿਹੜੀ ਸਬਜ਼ੀ ਜਿੰਨੀ ਕੁ ਇਹਨਾਂ ਨੇ ਪਾਲਕ ਦੀ ਭੁਰਜੀ ਖਾ ਲਈ, ਖਾ ਲਈ, ਜਿੰਨੀ ਕੁ ਨਾ ਖਾਧੀ ਉਹਨੂੰ ਕਰਕੇ ਮਿਕਸੀ 'ਚ ਗ੍ਰਾਈਂਡ ਤੇ ਰੋਟੀ ਬਣਾ ਦਾਂਗੇ ਦਹੀਂ ਨਾਲ।
ਜੇ ਨਾ ਖਾਧੀ ਗਈ ਤਾਂ ਰੋਟੀ ਬਣ
ਦਹੀਂ ਵੀ ਪਿਆ ਵਾ। ਦਹੀਂ ਮੈਂ ਰਾਤੀ ਜਮਾਤਾ ਸੀਗਾ ਤਾਂ।
ਦਹੀਂ ਵੀ ਪਿਆ ਹੈ, ਅਗਰ ਆ ਦਾਲ ਨਾ ਕਿਸੇ ਨੇ ਖਾਧੀ, ਦਾਲ ਵਾਲੀ ਵੀ ਬਣ ਜੇਗੀ।
ਸਾਰਾ ਕੁਝ ਵਿੱਚ
ਰੋਟੀਆਂ ਸਾਰੀਆਂ ਬਣ ਜਾਣੀਆਂ ਹੁੰਦੀਆਂ।
ਤੇ ਰੋਟੀ ਬਣਾ ਦਾਂਗੇ।
ਹੋਰ ਦੇਖਦੇ ਹਾਂ ਹੁਣ ਕੀ ਕਰਦੇ ਹਾਂ।
ਮੈਂ ਤਾਂ ਕਰ ਦੇਣਾ ਵਾ, ਫਿਕਰ ਨਾ ਕਰੋ ਤੁਸੀਂ।
ਸਿਆਲਾਂ 'ਚ ਇਹ ਅੰਦਰ ਬੈਠੇ ਰਾਤ ਨੂੰ ਕੋਈ ਕੰਮ ਕਰ ਸਕਦੇ, ਗਰਮੀਆਂ 'ਚ ਕੰਮ ਨਹੀਂ ਹੁੰਦਾ ਰਾਤ ਨੂੰ। ਪਿਛਲੀ ਵਾਰ ਆਪਾਂ ਸਿਆਲਾਂ 'ਚ ਕਿੰਨੇ ਕੱਪੜੇ ਸੀਤੇ ਸੀ।
ਹਾਂ।
ਅੰਦਰ ਬਹਿ ਬਹਿ ਕੇ। ਮੰਮੀ ਨੇ ਸਬਜ਼ੀ ਧਰਤੀ ਆ।
ਦੁੱਧ ਗਰਮ ਹੋ ਗਿਆ। ਮੈਂ ਕਿਹਾ
ਓਏ ਬਸ ਭਾਂਡੇ ਮਾਂਜ ਲਈਏ।
ਸੁੱਖਾ, ਇੰਨੇ ਕਾਹਤੀ ਭਾਂਡੇ ਖੜਕਾ ਕਰਦੀ ਆ?
ਥੱਲੇ ਡਿੱਗ ਗਈ।
ਕੀ?
ਡੋਲੇ ਸੀ। ਭਾਂਡਿਆਂ ਦਾ ਅਵਿਸ਼ਕਾਰ ਪਤਾ ਨਹੀਂ ਕਿਹਨੇ ਕੀਤਾ ਹੋਣਾ ਨਾ।
ਇਹ ਤੇ ਜੇ ਹੁਣ ਖਾਣਾ ਵੀ ਸਾਫ਼ ਤਾਂ ਕਰਨੇ ਹੀ ਪੈਣੇ ਆ।
ਸਾਰੇ ਭਾਂਡਿਆਂ ਤੋਂ ਜਾਨ ਛੁਡਾ ਲੈਂਦੇ, ਮੈਂ ਫਸ ਜਾਂਦੀ ਹਾਂ ਕਈ ਵਾਰ। ਮੇਰੀ ਮੰਮੀ ਮਾਂਜ ਲੈਂਦੀ। ਲਓ ਜੀ, ਆਪਾਂ ਕਰਤੀ ਪੂਰੀ ਕਿਚਨ ਦੀ ਸਫਾਈ। ਤੁਸੀਂ ਦੇਖ ਹੀ ਸਕਦੇ ਹੋ, 5 ਮਿੰਟਾਂ 'ਚ ਕਰਨੀ ਮੰਮੀ ਨੇ ਸੀ। ਮੰਮੀ ਮੈਨੂੰ ਬੋਲ ਕੇ ਆਪ ਬਾਹਰ ਗਏ ਚਲੇ ਸਬਜ਼ੀ ਧਰ ਕੇ, ਔਰ ਕਰ ਮੈਂ ਦਿੱਤੀ। ਪੋਚਾ ਵੀ ਲਾਤਾ, ਅੱਜ ਸਵੇਰ ਦਾ ਲੱਗਿਆ ਨਹੀਂ ਹੋਇਆ ਸੀਗਾ। ਤੇ ਮੰਮੀ, ਮੰਮੀ ਕਿੱਥੇ ਆ?
ਮੈਂ ਕਿਹਾ ਸਲਾਦ ਕੱਟ ਦਵਾਂ।
ਮੰਮੀ ਸੈਲਡ ਕੱਟ ਰਿਹਾ।
ਦੋ ਤਿੰਨ ਚਾਰ ਮੈਨੂੰ ਟਮਾਟਰ ਦੇ ਦੇ।
ਓਕੇ।
ਬੰਦ ਗੋਭੀ ਫਿਰ ਮੈਂ ਖਰਾਬ ਸੀ, ਮੈਂ ਕਿਹਾ।
ਹਾਂ, ਮੈਂ ਦੇਨੀ ਆ। ਧੋ ਦੇਵਾਂ ਨਾ?
ਧੋ ਕੇ ਨਾਲ ਪਲੇਟ ਵੀ ਦੇਈਂ।
ਪਿਆਜ਼ ਉਦੋਂ ਹੀ ਚੀਰਾਂਗੇ ਜਦੋਂ ਖਾਣੇ ਹੋਏ। ਠੀਕ ਹੈ।
ਚੰਗਾ।
ਲਓ ਜੀ, ਆਪਾਂ ਧੋਤੇ ਟਮਾਟਰ। ਇਹ ਲਓ।
ਮੈਂ ਕਹਿੰਦੀ ਇਹਦੇ 'ਚ ਕੋਈ ਕੀੜਾ ਕੂੜਾ ਨਾ ਹੋਵੇ ਵਿੱਚ, ਪਹਿਲੇ ਹੀ ਸਾਫ਼ ਕਰਕੇ ਰੱਖ ਲਵਾਂ।
ਠੀਕ।
ਲਓ ਜੀ, ਸਬਜ਼ੀ ਆਪਣੀ ਹੋ ਗਈ ਲਗਭਗ ਤਿਆਰ। ਸੈਲਡ ਆਪਾਂ ਦਿੱਤਾ ਕੱਟ। ਮੈਂ ਕਿਹਾ ਚੱਲ ਅੱਜ ਲਈ ਸੀਗੀ ਬੰਦ ਗੋਭੀ ਭਾਈ ਤੋਂ, ਤੇ ਮੈਂ ਕਿਹਾ ਚੱਲ ਉਹ ਤਾਂ ਸਬਜ਼ੀ ਤਾਂ ਘੱਟ ਖਾਂਦੇ ਆ, ਤੇ ਮੈਂ ਚੱਲ ਸੈਲਡ ਬਣਾ ਦਿੰਦੀ ਇਹਨਾਂ ਨੂੰ। ਬਸ ਹੋ ਗਿਆ ਹੁਣ ਤਾਂ। ਆਹ ਮਾੜਾ ਜਿਹਾ ਪਾਣੀ ਸੁੱਕਦਾ, ਆਪਣੀ ਸਬਜ਼ੀ ਤਿਆਰ ਆ।
ਮੈਂ ਵੀ ਆਟਾ ਗੁੰਨ ਦੇਵਾਂ। ਲਾਈਟ ਗਈ ਚਲੀ।
ਲਾਈਟ ਗਈ? ਚਲੋ, ਆਪਾਂ ਨੂੰ ਕੋਈ
ਮੈਂ ਪਾਣੀ ਗਰਮ ਕਰਨਾ ਸੀ ਆਟਾ ਗੁੰਨਣ ਵਾਸਤੇ। ਗੈਸ ਤੇ ਕਰ ਦੋ, ਮੈਂ ਆਟਾ ਗੁੰਨ
ਕਰ ਲੈਂਦੀ।
ਮੈਂ ਆਟਾ ਛਾਣ ਲਵਾਂ।